ਅੱਜ ਦਾ ਜਿਹੜਾ ਧਰਨਾ ਅਖਿਲ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਦੀ ਅਧ- ਅਧਿਅਕਸ਼ਤਾ 'ਚ ਦਿੱਤਾ ਗਿਆ, ਔਰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜਾ ਛੱਬੀ ਜਨਵਰੀ ਦਾ ਦਿਨ ਡਾਕਟਰ ਬੀ ਆਰ ਅੰਬੇਦਕਰ ਦੇ ਮੂਰਤੀ ਨਾਲ ਛੇੜਖਾਨੀ ਕੀਤੀ ਗਈ ਆ, ਇਹ ਪੂਰੇ ਅੰਮ੍ਰਿਤਸਰ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਵਾਲਮੀਕ ਸਮਾਜ ਦੇ ਦੁੱਖ ਦੀ ਲਹਿਰ ਆ, ਤੇ ਜਿਹਦੇ ਕਾਰਨ ਸਾਨੂੰ ਅੱਜ ਪਠਾਨਕੋਟ ਵਿੱਚ ਵੀ ਰੋਸ ਮੁਜ਼ਾਹਰਾ ਕਰਨਾ ਪਿਆ। ਮੈਂ ਪੰਜਾਬ ਸਰਕਾਰ ਅੱਗੇ ਆਪਣੇ ਵੱਲੋਂ ਔਰ ਆਪਣੇ ਵਾਲਮੀਕ ਸਮਾਜ ਵੱਲੋਂ ਪੁਰਜ਼ੋਰ ਬੇਨਤੀ ਕਰਨਾ ਚਾਹੁੰਦਾ ਵੀ ਜਿਹਨੇ ਵੀ ਬਾਬਾ ਸਾਹਿਬ ਦੀ ਮੂਰਤੀ ਨਾਲ ਛੇੜਖਾਨੀ ਕੀਤੀ ਗਈ ਆ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਕਿਸੇ ਵੀ ਧਰਮ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ, ਨਾ ਦੇ ਕਿਸੇ ਮੂਰਤੀ ਨਾਲ ਛੇੜਖਾਨੀ ਹੋਣੀ ਚਾਹੀਦੀ ਆ। ਇਸ ਕਰਕੇ ਮੇਰੀ ਇਹ ਬੇਨਤੀ ਆ ਵੀ ਮੈਂ ਪੰਜਾਬ ਸਰਕਾਰ ਅੱਗੇ ਇਹ ਬੇਨਤੀ ਕਰਨਾ ਚਾਹੁੰਦਾ ਵੀ ਉਸ ਮਲਾ ਉਸ ਮੁਜਰਮ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਆਪਾਂ ਅਮਨ ਸ਼ਾਂਤੀ ਚਾਹੁੰਦੇ ਆ। ਜਿਸ ਤਰ੍ਹਾਂ ਸਾਨੂੰ ਪੰਜਾਬ ਦੀ ਸੂਬਾ ਕਮੇਟੀ ਵੱਲੋਂ ਹੁਕਮ ਹੋਏਗਾ, ਜੇ ਪਠਾਨਕੋਟ ਬੰਦ ਕਰਨਾ ਪਿਆ ਤੇ ਪਠਾਨਕੋਟ ਬੰਦ ਕਰਾਂਗੇ। ਅੱਜ ਤੇ ਸਿਰਫ ਸ- ਸਫਾਈ ਸੀਵਰਮੈਨ ਹੜਤਾਲ ਤੇ ਗਏ ਆ, ਇੱਕ ਦਿਨ ਦੀ ਹੜਤਾਲ ਦੀ ਹੋਈ ਆ। ਅੱਗੇ ਵੱਲੋਂ ਜੋ ਸਾਨੂੰ ਹੁਕਮ ਹੋਏਗਾ, ਆਪਾਂ ਵੱਧ ਚੜ੍ਹ ਕੇ, ਸਾਡਾ ਪਠਾਨਕੋਟ ਵਾਲਮੀਕ ਸਮਾਜ ਵੱਧ ਚੜ੍ਹ ਕੇ ਇਸ ਰੋ- ਰੋਸ ਮੁਜ਼ਾਹਰੇ ਦੇ ਅੱਗੇ ਹੋਏਗਾ। ਮੈਂ ਫਿਰ ਪੰਜਾਬ ਸਰਕਾਰ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਕਿਸੇ ਵੀ ਤਰ੍ਹਾਂ ਦਾ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ, ਉਹ ਜਿਹੜਾ ਮੁਜਰਮ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ। ਜੈ ਵਾਲਮੀਕੀ, ਜੈ ਭੀਮ।